ਦੁਨੀਆ ਦੀ ਗੋੜਦੁੰਨੇ ਵਾਲਾ ਕਿੰਨੀ ਵਾਰੀ ਨਾਲ ਪੀੜ ਦਿੱਤੀ ਆ ਮੇਰੇ ਉੱਤੇ ਧਾਰਨਾ ਕਿਉਂ ਲੱਗਾ ਧਾਰਮ ਦੇ ਨਾਂ 'ਤੇ ਸੀ ਇੱਕ ਦੀ ਮੌਤ ਹੋ ਗਈ ਇੱਕ ਨਜ਼ਰਬੰਦ ਜੇਹ ਚਾ ਬਾਕੀ ਨਾਲ ਦੀ ਜੁਬਾਨ ਤੋਂ ਕਰਾਉਣ ਨਹੀਂ ਬੰਦੇ ਨਹੀਂ ਆ ਜੀ ਤਿੰਨ ਸਾਲ ਹੋ ਗਏ ਤੱਕ ਤੂੰ ਆਪ ਨਹੀਂ ਆਇਆ ਕਿਉਂ ਨਹੀਂ ਹੁੰਦੇ ਤੁਸੀਂ ਉਹਨਾਂ ਨੂੰ ਲੋਕਾਰਦੇ ਯਾਰ ਤੁਸੀਂ ਇੱਥੇ ਇਕੱਠੇ ਹੀ ਹੁੰਦੇ ਵੀ ਸਾਡੀ ਪੰਜਾਬੀ ਦਾ ਮਸਲਾ ਲੱਖਣ ਦਾ ਦਾ ਮਸਲਾ ਬੱਚਿਆਂ ਦੇ ਰੇ ਜਿਹੜਾ ਕੰਮ ਗੋਗਾਂਲੇ ਸਾਧਰੇ ਕੀਤਾ ਇਹਨੇ ਜਿਹੜਾ ਕੰਮ ਭਿੰਡਰਾ ਦੇ ਵਿੱਚ ਕੀਤਾ ਜਿਹੜਾ ਕੰਮ ਅਮਰਸਰ ਸਾਹਿਬ ਦੇ ਵਿੱਚ ਹੋਇਆ ਉਹ ਹੀ ਤਾਂ ਦੱਸਦਾ ਸੀ ਨਹੀਂ ਐ ਕਰਿਆ ਕਰੋ ਤਦੋਂ ਕੋਨੇ ਤੁਸੀਂ ਨਹੀਂ ਉੱਠਣਾ ਤੁਸੀਂ ਉਦੋਂ ਵੀ ਨਹੀਂ ਉੱਠਣਾ ਜਦੋਂ ਘਰੇ ਆ ਗਏ ਜਦੋਂ ਘਰੇ ਜੰਮੀ ਹੁੰਦੀ ਨਾ ਬਾਹਰ ਦਾ ਤੂੰ ਕਿਨਾਂ ਕੋਈ ਤੇ ਉਹਦੇ ਅੱਖਾਂ ਦੇ ਸੁਣਦੇ ਕੇ ਰਹੋਗੇ ਦੇਖਦੇ ਉਹਦੇ ਤਰਫੋਂ ਇਹਦਾ ਬਾਜ਼ ਬੰਦ ਹੋ ਜਾਣਾ

ਇਹ ਲੈ ਐਕਸ਼ਨ ਆਉਣੀ ਹੈ ਇਦਾਂ ਤੜੇ ਹੀ ਹੋ ਗਿਆ ਪਰਵਾਹ ਦਾ ਨੰਬਰ ਲੈ ਲਿਆ ਡੀਐਸਪੀ ਨਾਲ ਗੱਲ ਹੋਊਗੀ ਪਾਪਾ ਜੀ ਆਜੋ ਕੋਈ ਚੱਕਰ ਨਹੀਂ ਜਿਵੇਂ ਕਹੋ ਕਿ ਕਰ ਦਾਂਗੇ ਇੱਕ ਰਿਜ਼ਲਟ ਵੀ ਨਿਕਲਿਆ ਉਹਨਾਂ ਦਾ ਅਫੀਸਰ ਕੋਲ ਇਹ ਦਿਖਾ ਕੇ ਤੇ ਕਹਿੰਦੇ ਪਾਪਾ ਜੀ ਤੁਸੀਂ ਉਹ ਆਪਣੀ ਕੁੜੀ ਦੇ ਮਸਲੇ ਚ ਆਏ ਮੈਂ ਬਾਪਾ ਜੀ ਆਪਣਾ ਤਾਂ ਤੁਹਾਨੂੰ ਲਾ ਕੇ ਹੀ ਦਰਜ ਸਾਰੀ ਰਾਤ ਬੱਚੀ ਘਰੋਂ ਬਾਹਰ ਨਹੀਂ ਉਹ 17 ਸਾਲ ਦੀ ਤੇ ਸਗੇ ਤੇ ਉਹਨੇ 2 ਲੱਖ ਰੁਪਈਆ ਲੈ ਕੇ ਰਾਜੀਨਾਮਾ ਕਰ ਲਿਆ ਹੋਏ ਮੈਂ ਇਹਦੇ ਵਿੱਚ ਸਜ਼ਾ ਦਾ ਹੱਕਦਾਰ ਰੇਪ ਕਰਨੇ ਨੂੰ ਨਹੀਂ ਕਹੂੰਗਾ ਇਹਦੇ ਵਿੱਚ ਸਜ਼ਾ ਦਾ ਹੱਕਦਾਰ ਖੁਦ ਦਾ ਪਹਿਲਾ ਜਿਹਨੇ 2 ਲੱਖ ਰੁਪਈਆ ਲੈ ਆਂ ਪੂਰੀ ਨੁਕਸਾਨ ਜਾ ਕਰਨਾ ਰੇਪ ਹੋਇਆ ਸੱਖਾਂ ਦੇ ਬੱਚੀ ਦਾ ਰੇਪ ਕੀਤਾ ਸੱਖਾਂ ਦੇ ਬੱਚੇ ਨੇ ਤੇ ਪੈਸੇ ਵੀ ਇਹਨੇ ਸਿੱਖਦੇ ਗਏ ਆ ਰੇਪ ਕਰਨ ਵਾਲੇ ਤੋਂ ਵੀ ਜੇ ਤੂੰ ਕਰ ਲਿਆ ਤੇ ਕੋਈ ਚੱਕ ਕੇ ਆਈ ਭਾਵੇਂ ਇਕੱਲੀ ਚਲੀ ਕਿੱਥੇ ਘਰੋਗੇ ਤੁਸੀਂ ਜੇ ਉਹੋ ਜਿਹਾ ਮੇਰੇ ਮਨ ਦੇ ਵਿੱਚ ਗੱਲ ਸੀ ਨਾ ਵੀ ਮੇਰੀ ਧੀ ਦੀ ਗੱਲ ਸੀ ਆ ਬਿਓ ਆਦੀ ਬਾਰੀ ਨਾਲ ਗਈ ਹੈ ਤਾਂ ਹੁੰਦਾ ਵੀ ਮੈਂ ਕਹਿੰਦਾ ਦੱਸਦਾ ਤੇ ਸਵਾਦ ਆਇਆ ਕਿ ਦੋਵਾਂ ਦੇ ਵੀਡੀਓ ਦੇ ਦਰਿਆ ਰਾਤ ਨੂੰ ਫੋਨ ਕਰਦੇ ਆ ਨੌਜਵਾਨ ਨੂੰ ਪਤਾ ਹੁੰਦਾ ਧੰਨਵਾਦ ਬਾਰੇ ਸਾਰੇ ਬਾਰੇ ਕੋਡ ਚੇਰ ਦਿੱਤਣਾ ਹੁੰਦਾ ਮੈਂ ਐ ਆ ਜੀ ਹੁਣੇ ਦਰਦੇ ਆ ਰਾਤ ਦੇ 11 12 ਵੱਜਿਆ ਸਵੇਰ ਦੇ 7 8 ਵਜੇ ਦੇ ਨੂੰ ਜਦੋਂ ਸੂਰਜ ਬਾਹਰ ਤੋਂ ਚੜੂਗਾ ਗੱਡੀ ਸਾਡੀ ਪਹਿਲੀ ਪਿੱਛ ਪਹਿਲਾਂ ਹੋ ਜੂਗੀ ਕਾਹੀ ਗਈ ਤੇ ਜਦੋਂ ਪਰਿਵਾਰ ਅੰਦਰ ਬਾੜਿਆ ਸਾਡੀ ਗੱਲਬਾਤ ਸੋਣੀ ਕੁੜੀ ਆਦੀ ਮਰਜੀ ਨਾ ਕਹੀ ਹੋਈ ਸੀ ਜੀ ਆਪੇ ਬੈਗ ਦੇ ਨਾਲ ਕੱਪੜੇ-ਕੱਪੜੇ ਪਾ ਲੇ ਅਸੀਂ ਇੱਥੇ ਗੱਲ ਨਹੀਂ ਕੀਆ ਸਾਡੇ ਨਾਲ ਬੱਚੀ ਦਾ ਇਹ ਜੇ ਨਾਲ ਮਾੜੀ ਹੈ ਇੱਥੇ ਪੰਧ ਨੂੰ ਇਹਨਾਂ ਨਹੀਂ ਦੇਣਾ ਚਾਹੀਦਾ ਜੇ ਨਾਲ ਮਾੜੀ ਹੈ ਤੇ ਮੋਸ਼ਨਾ ਨਹੀਂ ਕਰਦਾ ਕਿਸੇ ਨੂੰ ਵੀ ਸਾਡੀ ਬੱਚੀ ਦਾ ਰੇਮ ਹੋ ਗਿਆ ਸਾਡੀ ਮਦਦ ਕਰੋ ਆਗੇ ਅਸੀਂ ਉੱਥੇ ਚਾਰ ਪੰਜ ਸਿੰਘ ਗਏ ਆ ਤੇ ਅਸੀਂ ਐਵੇਂ ਨਹੀਂ ਜਾਂਦੇ ਹੁੰਦੇ ਅਸੀਂ ਬਹੁਤ ਬਹੁਤ ਫੁਰਤ ਕੇ ਜਾਣਾ ਨਿਕਾੜਦੇ ਨੂੰ ਫੜੀ ਬਣਾ ਕੇ ਜਾਂਦੇ ਹੁੰਦੇ ਆ ਪਤਾ ਨਹੀਂ ਕੀ ਹੁੰਦਾ ਤੇ ਗਾਂਹ ਜਾ ਕੇ ਸਾਨੂੰ ਇਹ ਸੱਚੇ ਮਿਲਦੇ ਅਗੇ ਤਾਂ ਆਪ ਹੀ ਕਰਉਂਦੇ ਆ ਸਾਰਾ ਕੁਝ ਇਹ ਰਾਗੇ ਤੁਹਾਨੂੰ ਜਵਾਬ ਕੀ ਦੇਈਏ ਉਹਨਾਂ ਦੇ ਹੋ ਰਿਹਾ ਇਸ ਤਰ੍ਹਾਂ ਹੋ ਰਿਹਾ ਤੁਸੀਂਾਂ ਦੇ ਟਮਾਕਾਰਾਂ ਤੱਕ ਤੇ ਬੋਨਾ ਤੱਕ ਤੇ ਪੈਸੇ ਸਾਡੇ ਸਿਰ ਤੇ ਰਹੇ ਆ ਤੁਹਾਨੂੰ ਪੰਥ ਦਾ ਦਰਦ ਨਹੀਂ ਹੈ ਪੰਥ ਦਾ ਦਰਦ ਹੋਣਾ ਕੱਟ ਕਰਨਾ ਪੰਥ ਦਾ ਦਰਦ ਨਹੀਂ ਹੁੰਦਾ ਬੋਲੇ ਭੱਲੇ ਤੇ ਜਾਣਾ ਪੰਥ ਦਾ ਦਰਦ ਨਹੀਂ ਹੈਗਾ ਵਿਸਾਖੀ ਦੇ ਦਰਦ ਵਾਂਗ ਸਹਿਣਾ ਪੰਥ ਦਾ ਦਰਦ ਨਹੀਂ ਹੁੰਦੇ ਦੀਵਾਲੀ ਤੇ ਕੱਤ ਤੱਕ ਸਹਿਣਾ ਪੰਥ ਦਾ ਦਰਦ ਨਹੀਂ ਹੁੰਦੇ ਦਸਹਿਰੇ ਤੇ ਹਿਜੂ ਸਹਿਣਾ ਪੰਥ ਦਾ ਦਰਦ ਨਹੀਂ ਹੁੰਦੇ ਜਦੋਂ ਬਾਕੀ ਨੇ ਮਿਲਦੇ ਨਹੀਂ ਬਖਸ ਸਹਿਣਾ ਪੰਥ ਦਾ ਦਰਦ ਨਹੀਂ ਹੁੰਦੇ ਪੰਥ ਦਾ ਦਰਦ ਇਨਾ ਕੰਮਾਂ ਦੇ ਵਿੱਚ ਜਾਂਦੇ ਨਹੀਂ ਹੈ ਪੰਥ ਦਰਦੀ ਦਾ ਜ਼ਿਲ੍ਹਾ 'ਚ ਬੈਠੇ ਆ ਪੰਥ ਦਰਦੀ ਦਾ ਭਲੋੜੇ ਤੁਰੇ ਕਰਦੇ ਆ ਪੰਥ ਦਰਦੀ ਦੇ ਨਾਲ ਕਾਊਂਟਰ ਹੋ ਗਏ ਤੁਸੀਂ ਜਿਹੜੀਆਂ ਗੱਲਾਂ ਕਰਦੇ ਕਿਹੜੇ ਪੰਥ ਦੇ ਵਿੱਚ ਤੁਰੇ ਕਰਦੇ ਮੇਰੇ ਉੱਤੇ ਦੋਸ਼ ਲੱਗਦੇ ਆ ਮੈਂ ਉੱਤੇ ਇਸ ਕੰਮ ਗਿਆ ਸੀ ਮੈਂ ਅੱਜ ਵੀ ਸਿੱਖਾ ਦਾ ਪਿਛਲੇ ਜਨਮ ਚ ਵੀ ਸਿੱਖਾ ਦਾ ਸੀ ਅਗਲੇ ਜਨਮ ਚ ਵੀ ਛੋਟਾ ਹੋਊਗਾ ਕਿਉਂਕਿ ਆਸੀਂ ਮੇਰੇ ਤੋਂ ਦੋਸ਼ ਲਾ ਰਹੇ ਆ ਬਹੁਤ ਥੋੜੀ ਸੀ ਉੱਥੇ ਵੀ ਤਾਂ ਡੀਸੀ ਨੂੰ ਮਾਗ ਪੁੱਤਰ ਸਾਡੇ ਚਾਚੇ ਬੰਦੇ ਨੇ ਇਹ ਦਿੱਤਾ ਸੀ ਵੀ ਇਹ ਬੁੱਡੇ ਨਾਲ ਦਾ ਕੁਬਾ ਤਾਂ ਨਹੀਂ ਹੈਗਾ ਇਹ ਤਾਂ ਕੋਈ ਸਲਮਾਨਾ ਦਾ ਮੋਢਾ ਹੁਕਾਣਾ ਬਾਈ ਕਰਦਾ ਤੇ ਤੁਸੀਂ ਫੇਰ ਵੀ ਦੇਖੋ ਜੀ ਨਾ ਕੋਈ ਝੰਡ ਕੇ ਵੀ ਤੇ ਆਪਾਂ ਜਾਣ ਆ ਜੀ ਨੇ ਬਦਲਾਅ ਹੋਣਾ ਚਾਹੁੰਦੇ ਆਂ ਸਗੋਂ ਆਪਾਂ ਬਦਲੋ ਨਿਜੀ ਮਤਲਬਾਂ ਛੱਡੋ ਵੈਰ ਦੁਸ਼ਮਣ ਦਾ ਪਿੰਡ ਤੋਂ ਖਾਣੋ ਨਾ ਕਰੋ ਪਿੰਡਾਂ ਦੇ ਵਿੱਚ ਇੱਕ ਜੇ ਸ਼ੁਰੂ ਕਰੋ ਇਕੱਠੇ ਹੋ ਕੇ ਚੱਲੋ ਘਟੋ ਘਟ ਨਾਲ ਨਾਰਮਾਨੀ ਇਹ ਕਰਕੇ ਪਿੰਡਾਂ ਦੇ ਵਿੱਚ ਸ਼ਰਮ ਨਹੀਂ ਨਾ ਪੰਜਾਬ ਦੇ ਧਰਮ ਦੇ ਆਰੇ ਦੇ ਵਿੱਚ ਬਿੱਟੇ ਨਾ ਬਣਾਉਂ। ਪਿੰਡ ਦੇ ਵਿੱਚ ਕੋਈ ਵੀ ਗੱਲਬਾਤ ਹੁੰਦੀ ਆ। ਪਿੰਡ ਪਿੰਡ ਦੇ ਵਿੱਚ ਚਾਹ ਤੋਂ ਚਾਹ ਦਾ ਸਾਥ ਜੁੜ ਲਓ ਜੇ ਚਾਹ ਤੇ ਇਹ ਸਾਥ ਲੈ ਕੇ ਤੇ ਜੁੜੀ ਸਾਥੀ ਐ ਆਖਾ ਲੱਗਦਾ ਜਿਹੜਾ ਯਾਰ ਜਿਹੜਾ ਪਿੰਡ ਦੇ ਵਿੱਚ ਪੁਜਾਰ ਦੇ ਕਿਸੇ ਪਿੰਡ ਇਹਨੇ ਕੋਰੇ ਨੂੰ ਪਤਾ ਲੱਗ ਗਿਆ ਇਸ ਦੀ ਪਛਾਣ ਕਿਸ ਸਿੱਖਾਂ ਸਿੱਖ ਦੀ ਅਸਲੀ ਨਿਸ਼ਾਨ ਕੀ ਆ ਉਹਨਾਂ ਦਾ ਆਪਣੇ ਗੁਰੂਆਂ ਨੇ ਆਪੇ ਆਪੇ ਚਲਾਈ ਪਾ ਲਿਆ ਕਿ ਕਿੰਨੇ ਕਿਲੇ ਦਾ ਪਾਛਾ ਚਲਾਈ ਗਏ 200 ਜੇ ਅਜੇ ਤੱਕ ਪਾਛੇ ਇਥੇ ਆ ਕੇ ਪੜਨ ਹੋ ਜਾਣ ਕਿਹੜਾ ਮਜੜਾ ਮੈਨੂੰ ਥਾਣਾ ਖੋਸ ਕੇ ਗਵਾ ਦੂਗਾ ਕਿਸੇ ਦੀ ਮਾਤ ਹੈ ਵਿਉਖ ਕਜੇ ਦੇ ਹੱਥ ਹੁਣ ਦਾ ਸੇ ਪਾਛਾ ਦਾ ਸ਼ਕ ਲੈਣ ਠੀਕਾਰੇ ਕਿ ਜਾਵੇ ਦਿਹਾਰ ਹੋ ਜਾਵੇ ਸਹਬੇ ਕਮਾਲ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਐ ਮਾਨੂੰ ਪਾਵੇ ਗੇਤੀ ਤਾਂ ਇਹ ਨਾ ਕਰਿਆ ਉਹ ਜਿਨ੍ਹਾਂ ਦੇ ਵਿੱਚ ਸਾਡੇ ਰੂਹਾਂ ਪੀਰ ਆਫ ਕਮਰੇ ਨੇ ਵਿਚਰਨਾ ਉਹਨਾਂ ਦੀ ਬਾਤ ਹੀ ਹੈ ਉਹਨਾਂ ਦੇ ਸਾਹਮਣੇ ਜਦੋਂ ਕੋਈ ਕੋਈ ਗੱਲਤੀ ਹੁੰਦੀ ਹੁੰਦੀ ਹੈ ਨਾ ਤੇ ਪਿਓ ਨੇ ਸ਼ਾਮ ਨੂੰ ਕੰਮ ਤੋਂ ਧਰੇ ਜਾਂਦਾ ਤੇ ਪੁੱਤ ਉਹ ਕਮਰੇ ਬਾਹਰ ਜਾਂਦਾ ਨਿੱਤੇ ਪਿਓ ਨੇ ਨਹੀਂ ਮਰਦਾ ਉਹਦਾ ਚਾਚੀ ਦਾ ਇੱਕ ਘੜਣ ਦੇ ਇਹ ਕਿਹੜਾ ਕੁਲਪਤੀ ਖਾਤੀ ਉਹ ਵੀ ਮੇਰੇ ਦੋ ਦੇ ਮੱਥੇ ਲਗਾ ਕੇ ਇਹ ਹਰਾਤ ਆਪਣੇ ਸੁਖਾ ਦੇਣਾ ਨਹੀਂ ਹੋ ਰਹੀ ਗਿਆ ਤੇ ਜੇ ਮਹਾਰਾਜਾ ਉਹਨਗੇ ਤੇ ਆਪਾਂ ਕਦੇ ਹੋਰ ਹੀ ਹੋ ਸਕਦਾ ਮੋਹਨ ਨਰਾਮਾ ਹਜਨਾ ਜਦੋਂ ਤੱਕ ਜਗੇ ਵੀ ਅਸੀਂ ਸਿੱਖ ਹੋਣ ਦੇ ਲਈ ਇਹ ਨਹੀਂ ਹੈ ਕਿ ਕਿਸੇ ਦੇ ਵਿੱਚ ਗੱਲਬਾਤ ਹੀ ਹੈ ਐਕੋ ਪਰ ਸੈਂਟੇ ਵੀ ਕਿਸੇ ਦੇ ਵਿੱਚ ਨਹੀਂ ਹੈ ਕਿਸੇ ਨੂੰ ਰਣਨੀਤੀ ਦਾ ਹੀ ਨਹੀਂ ਪਤਾ ਕਿਸੇ ਨੂੰ ਰਾਜਨੀਤੀ ਦਾ ਹੀ ਨਹੀਂ ਪਤਾ ਕਿਸੇ ਨੂੰ ਧਰਮ ਨਹੀਂ ਜੀਦਾ ਨਹੀਂ ਪਤਾ ਕਿਸੇ ਨੂੰ ਜਦ ਨਹੀਂ ਜੀਦਾ ਨਹੀਂ ਪਤਾ ਨਸ਼ਾ ਜਿਆ ਹਮ ਨੂੰ ਕਰਨਾ ਕਿਸੇ ਨੂੰ ਨਹੀਂ ਪਤਾ ਰੇਲ ਕਿਰੇ ਹਮ ਕਰਨਾ ਕਿਸੇ ਨੂੰ ਨਹੀਂ ਪਤਾ ਪਰ ਬਾਹਰ ਆਇਆ ਜਿੰਨੀ ਤਾਂ ਇਹ ਮਤਬਾਕੀਆ ਜਿੱਨਾ ਗੁਰਪਾਤਿ ਵਾਖਸ਼ਾ ਜਿੱਨਾ ਕਮਾਗ ਵਾਖਸ਼ਾ ਦੁਨੀ ਜਗਦੀ ਹੈ ਦੁਆਰ ਦੇ ਵਿੱਚ ਤੇ ਅਸੀਂ ਹੁਣ ਮਹਾਰਾਜ ਆ ਗਿਆ ਤੇ ਬਲ ਵਾਖਣ ਵੀ ਪੰਜਾਬ ਦੇ ਵਿੱਚੋਂ ਲੱਜਰ ਦੇ ਮੁੱਢ ਦੇ ਵਿੱਚ ਘਵਾੜੀ ਥੋੜੇ ਸਮੇਂ ਦੇ ਵਿੱਚ ਮਾਰ ਜਾਣਗੇ ਵੀ ਉਹ ਦਰਅਕਤ ਤਾਂ ਅਸੀਂ ਸੱਟ ਬੈਠੇ ਉਸ ਤੋਂ ਬਾਅਦ ਥੋੜਾ ਕੰਮ ਮੈਂ ਚਾਹੁੰਦਾ ਵੀ ਮੈਨੂੰ ਨਹੀਂ ਲੱਗਦਾ ਹੁਣ ਕਿ ਲੱਜਰ ਦਾ ਪੰਜਾਬ ਦੇ ਵਿੱਚ ਕੈਮ ਹੋਊਗੀ ਉਦੇਸ਼ਾਂ ਤੋਂ ਉਦੇਸ਼ ਬਹੁਤ ਨੇ ਬਹੁਤ ਨਾਚਾਰਾ ਨਹੀਂ ਕਰਨਾ ਬਹੁਤ ਦਾ ਬਹੁਤੇ ਬਚਤ ਨਹੀਂ ਦੇਣੇ ਕਿਸੇ ਨੂੰ ਖਾਣ ਸਾਹ ਬਚਨ ਦਾ ਬੜੀ ਹੁੰਦਾਗਾ ਵੀ ਉਨਾ ਕੀ ਕਵੇ ਜਦ ਨਾਲ ਪੂਰਿਆ ਜਾਵੇ ਜਿੰਦਗੀ ਰਹੀ ਤੇ ਆਪਦੀ ਇਸ ਜਿੰਦਗੀ ਦੇ ਵਿੱਚ ਲੱਛਣ ਦਾ ਮਾਟਾ ਪੜਦੇ ਆਗੇ ਸਾਡੇ ਰਾਹ ਦੇ ਲੱਛਣ ਚਾਹੇ ਸਾਡੇ ਰਾਹ ਦੇ ਵਿੱਚ ਨੌਜਵਾਨ ਮੁੰਡਿਆਂ ਨੇ ਆਉਣਾ ਨੌਜਵਾਨ ਕੁੜੀਆਂਾਂ ਨੇ ਆਉਣਾ ਜਾਇ ਬਰੇ ਕਪਲ ਨਹੀਂ ਆਉਣਾ ਉਹ ਇਸ ਸਪੀਚ ਤੋਂ ਬਾਅਦ ਹਟ ਜਾਣ ਵਧੀਆ ਗੱਲਾਂ ਤੇ ਨਹੀਂ ਦਰਮੇਂਦਾ ਇਹ ਬੁੱggen ਮੈਂ ਤਾਂ ਕਿਸੇ ਸਮਝਾਇਆ ਸੀ ਭਾਈ ਉਹ ਇੱਦਾਂ ਹੀ ਮਾਰ ਕੇ ਲੱਗਦਾ ਇਹਨਾਂ ਨੇ ਹੋਰ ਦੂਜੇ ਲੋਕ ਵੀ ਹਟਾਵਾ ਅਸੀਂ ਇਕਰਾਨ ਹੋਰ ਚੁਣਿਆ ਆਇਆ ਉਹ ਜੀ ਪੜ੍ਹਾਂਗੇ ਵੀ ਅਸੀਂ ਮਹੀਨਾ ਤੋਂ ਪਹਿਲਾਂ ਗੱਲਬਾਤ ਇੰਟਰਨੈਟ ਤੇ ਕੀਤੀ ਸੀ ਵੀ ਜਿੰਨੇ ਪੰਜਾਬ ਦੇ ਵਿੱਚ ਚੈਨਲ ਤੇ ਪੇਜ ਸੋਸ਼ਲ ਮੀਡੀਆ ਚੱਲ ਰਹੀ ਹੈ ਜੋ ਪੰਜਾਬ ਦੇ ਵਿੱਚੋਂ ਐਕਟਿਵ ਨੇ ਪੰਜਾਬ ਦੇ ਮੁੰਡੇ ਕੁੜੇ ਨੇ ਉਹ ਚਾਹੇ ਪੰਜਾਬ ਦੇ ਨੇ ਪੰਜਾਬ ਤੋਂ ਬਾਹਰ ਦੇ ਚਾਹੇ ਡਿਜਟਲ ਤੋਂ ਬਾਹਰ ਨੇ ਉਹਨਾਂ ਦਾ ਸਾਰਾ ਬੋਲ ਕਾਟਾ ਚਾਹੀਦਾ ਉਹ ਅਸੀਂ ਇਕੱਠਾ ਕਰ ਲਿਆ ਸੀ ਉਹਦੇ ਤੇ ਐਕਸ਼ਨ ਲੈਂਦੇ ਲੈਂਦੇ ਅਸੀਂ ਇੰਟਰਐਕਸ਼ਨ ਕਰਦੇ ਤੇ ਉਹ ਹੈ ਧੰਨਵਾਦ ਹੈ ਜੋ ਡਾਟਾ ਸਾਰਾ ਅਸੀਂ ਫਾਰਮੈਟ ਨੂੰ ਦਵਾ ਜੀ ਪੁਲਿਸ ਪ੍ਰਸ਼ਾਸਨ ਨੂੰ ਦੇਵਾਂਗੇ ਆ ਪ੍ਰੋਬਲਮ ਆ ਪੰਜਾਬ ਦੇ ਵਿੱਚ ਆ ਲੋਕਾਂ ਵੱਲੋਂ ਤਰੀਕ ਕੀਤੀ ਜਾ ਰਹੀ ਹੈ ਇਹਨਾਂ ਨੂੰ ਲਾਗ ਪਾਈ ਜਾਵੇ ਜੇ ਫਾਰਮੈਟ ਪ੍ਰਸ਼ਾਸਨ ਉਹਨਾਂ ਨੇ ਇੰਟਰਨੈਟ ਪੇਜਾਂ ਨੂੰ ਬੰਦ ਕਰਕੇ ਉਹਨਾਂ ਨੂੰ ਬਾਹਰ ਲੈ ਕੇ ਜਾਂਦਾ ਜਗਲੇ ਅੱਗੇ ਤੋਂ ਬਾ ਬਲਾਨਕਾਰ ਫੋਨ ਬਾਰੇ ਜੋ ਢੰਗ ਨਾਲ ਗੱਲ ਕਰਨ ਦੇ ਜ਼ਿੰਮੇਵਾਰ ਤੁਸੀਂ ਹੋਗੇ ਉਹਨਾਂ ਨੂੰ ਬਾਹਰ ਲੈ ਕੇ ਤੇ ਸਹੀ ਆ ਆਪਾਂ ਕੋਈ ਹੋਰ ਨਾ ਬੁਲਾਵਾਂਗੇ ਕਿਤੇ ਨਹੀਂ ਕੋਈ ਨਾ ਜਿਹੜਾ ਸਾਡੇ ਰਾਹ ਦੇ ਵਿੱਚ ਆਉਂਦਾ ਉਹਦਾ ਸਾਨੂੰ ਪਤਾ ਕਮਿਟੀ ਚ ਕਰਦਾ ਨਾ ਬਾਕੀ ਜਿੰਨੀਆਂ ਵੀ ਰਹਿ ਗਈਆਂ ਇੱਥੇ ਅੱਜਾਂ ਨੇ ਬਹੁਤ ਦੇ ਵਿਤੇ શરીર ਖੋਚੇ ਨੇ ਜਿਹੜੇ ਬੋਲਦੇ ਨੇ ਜਿਨ੍ਹਾਂ ਨੂੰ ਸਮਾਣੀ ਮਿਲਿਆ ਜਾਂ ਪਾਇਨੀ ਤੇ ਜਾ ਦੇਖ ਰਹੇ ਨੇ ਉਹਨਾਂ ਦੀ ਸਾਰਿਆਂ ਦੀ ਇਸ ਅੰਦ ਕੱਖ ਦੇ ਵਿੱਚ ਹਾਜ਼ਰੀ ਪਰ ਵਰਤਾ ਕਿ ਮੈਨੂੰ ਕਦੇ ਨਾ ਕੋਈ ਗੁੱਸਾ ਗੜਾ ਨਹੀਂ ਹੈਗਾ ਸਭ ਚੜਤੀ ਕਲਾ ਦੇ ਵਿੱਚ ਰਹੋ ਜਿੰਨੇ ਵੀ ਆਏ ਨੇ ਕਿੰਨੇ ਦੇ ਕਿੰਨਾਂ ਕਰਨ ਦਾ ਬਧਾਈ ਜਤਨਾ ਉਹ ਇੱਕ ਸਾਡੀ ਰਾਣੀ ਦਿੱਤੀ ਸੀ ਉਹ ਰਾਜਨੀਤਿਕ ਸਟਾਰਟ ਸੀ ਐਕੋ ਅਸਲ ਦੇ ਵਿੱਚ ਆਪਾਂ ਇਹਨਾਂ ਯਾਤਰੀ ਬਣਦੇ ਜਨ ਮੈਨੂੰ ਨਾਲ ਸਾਡਾ ਦਾ का ख़ाला